ਜੀ ਸਵਾਗਤ ਹੈ Asaan bunty ਚੈਨਲ 'ਤੇ। ਅੱਜ ਮੈਂ ਬਣਾਉਂਗੀ ਨਾ ਬਹੁਤ ਵਧੀਆ, ਦੇਖੀਏ ਇਹ ਜਰਾਬ ਆ। ਇਹ ਜਰਾਬ ਬਿਲਕੁਲ ਜਮਾਂ ਹੀ ਜਿਸ ਨੂੰ ਉਲਟ ਸਿੱਧੇ ਪੁੱਠੇ ਸਿੱਧੀ ਦੀ ਮਾੜੀ ਮੋਟੀ ਸਿਲਾਈ ਪਾਉਣੀ ਆਉਂਦੀ ਆ, ਉਹ ਵੀ ਬਣਾ ਸਕਦਾ ਇਹਨੂੰ। ਇਹ ਬਹੁਤ ਸੌਖੇ ਤਰੀਕੇ ਨਾਲ ਆ ਅਤੇ ਬਹੁਤ ਸੌਖੀ ਆ ਬੁਣਨੇ ਨੂੰ ਵੀ। ਤੁਸੀਂ ਇਹ ਟਰਾਈ ਜ਼ਰੂਰ ਮਾਰਿਓ। ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਇਕੱਲਾ ਇਕੱਲਾ ਦੱਸੂਗੀ ਵੀ ਕਿਵੇਂ ਬਣਨਾ। ਤੁਸੀਂ ਜਮਾਂ ਹੀ ਬਹੁਤ ਸੌਖੇ ਤਰੀਕੇ ਨਾਲ ਸਮਝ ਜਾਏਂਗੇ ਉਹ। ਦੇਖੀਏ, ਮੈਂ ਇਹ ਨਾ ਇਕਵੰਜਾ ਕੁੰਡੇ ਪਾਏ ਨੇ ਉੱਪਰੋਂ, ਇਹ ਮੈਂ ਬਾਰਡਰ ਕਰਿਆ ਉਲਟੇ ਸਿੱਧੇ ਦਾ। ਦੇਖੀਏ, ਇਹ ਨਾ ਅੱਠ ਨੰਬਰ ਚਾਹੇ ਨੌ ਨੰਬਰ ਵੀ ਪਾ ਲਵੇ, ਮੈਂ ਵੱਡੀ ਬਣਾਈ ਆ। ਜੇ ਕਿਸੇ ਦੇ ਅੱਠ ਅਤੇ ਨੌ ਨੰਬਰ ਤੱਕ ਵੀ ਆ ਸਕਦੀ ਹੈ, ਮੈਂ ਬੜੇ ਪੈਰ ਦੀ ਬਣਾਈ ਆ। ਜੇ ਤੁਸੀਂ ਛੋਟੀ ਬਣਾਉਣ ਕਹਿੰਦੇ ਹੋ ਵੀ ਘੱਟ ਕਰਨੀ ਆ, ਤਾਂ ਤੁਸੀਂ ਇਹ ਦੋ ਫਲਾਵਰ ਘੱਟ ਵੀ ਕਰ ਸਕਦੇ ਹੋ। ਜੇ ਇੱਦੋਂ ਬੜੀ ਤਾਂ ਭਲਾ ਇੰਨਾ ਤਾਂ ਹੈ ਨਹੀਂ ਕਿਸੇ ਦਾ। ਜੇ ਚਾਰ ਪੰਜ ਨੰਬਰ ਦੀ ਕਰਨੀ ਆ ਤਾਂ ਤੁਸੀਂ ਪੰਜ ਇਹ ਜ਼ਰੂਰ ਬਣਾ ਸਕਦੇ ਹੋ। ਬਣ ਜੂ ਐਨ ਵਧੀਆ, ਸੌਖੀ ਆਊਗੀ। ਦੇਖੀਏ, ਉਲਟ ਸਿੱਧੇ ਦੀ ਉਹ ਆ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਹੁਣ ਆਪਾਂ ਪਾਵਾਂਗੇ ਕੁੰਡੇ, ਜਮਾਂ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸੂਗੀ ਇਹ। ਦੇਖੀਏ, ਤੁਹਾਨੂੰ ਮੁੱਢ ਤੋਂ ਦੱਸੂ ਕੁੰਡੇ ਪਾਉਣੇ ਵੀ ਬਹੁਤ ਸੌਖੇ ਤਰੀਕੇ ਨਾਲ। ਆ ਦੇਖੀਏ, ਕੁੰਡੇ ਜਮਾਂ ਹੀ ਸਿੰਪਲ ਪਾਉਣੇ ਨੇ ਐਸੇ ਤਰੀਕੇ ਨਾਲ। ਦੇਖ, ਬਸ ਐਸੇ ਤਰੀਕੇ ਨਾਲ ਕੁੰਡੇ ਪਾਉਣੇ ਨੇ। ਮੈਂ ਹੁਣ ਕੁੰਡੇ ਪਾ ਕੇ ਤੁਹਾਨੂੰ ਸਾਰੇ ਦਿਖਾਉਣੀ ਹੈ ਜਾਨੂੰ। ਆਹ ਦੇਖ, ਆਹੀ ਤਰੀਕਾ ਬਣਨਾ ਕੁੰਡਿਆਂ ਦਾ। ਆਪਾਂ ਇਕਵੰਜਾ ਕੁੰਡੇ ਕਰਾਂਗੇ ਇਹਦੇ, ਫਿਰ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਇਹ ਆਪਣੇ ਪੈ ਗਏ ਇਕਵੰਜਾ ਕੁੰਡੇ ਬਣਾਏ ਨੇ ਮੈਂ। ਦੇਖੀਏ, ਇਹ ਆਪਾਂ ਬਾਰਡਰ ਬਣਾਉਣਾ, ਇੱਕ ਕੁੰਡਾ ਮੂਹਰੇ ਨੂੰ, ਇੱਕ ਪਿੱਛੇ ਨੂੰ। ਦੇਖੀਏ, ਇੱਕ ਮੂਹਰੇ ਨੂੰ, ਇੱਕ ਪਿੱਛੇ ਨੂੰ, ਮੂਹਰੇ ਨੂੰ, ਇੱਕ ਪਿੱਛੇ ਨੂੰ। ਐਸੇ ਹਿਸਾਬ ਨਾਲ ਆਪਾਂ ਕੁੰਡੇ ਬਣਾਵਾਂਗੇ ਸਾਰੇ। ਆ ਦੇਖੀਏ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਸੇ ਤਰ੍ਹਾਂ ਨਾ ਮੈਂ ਸਾਰੀ ਸਿਲਾਈ ਪਾ ਕੇ ਤੁਹਾਨੂੰ ਦਿਖਾਉਣੀ ਆ। ਸਿਲਾਈ ਆਪਣੀ ਪੈ ਗਈ। ਹੁਣ ਜਿਹੜੇ ਆਪਣੇ ਸਿੱਧੇ ਨੇ ਉਹ 'ਤੇ ਸਿੱਧਾ, ਜਿਹੜਾ ਉਲਟਾ ਉਹ 'ਤੇ ਉਲਟਾ। ਆਹ ਦੇਖ, ਕੁੰਡਾ ਮੂਹਰੇ ਨੂੰ ਜਿਵੇਂ ਪਾਇਆ ਤੀ ਮੈਂ।
ਐਸੇ ਤਰ੍ਹਾਂ ਇੱਕ ਕੁੰਡਾ ਪਿੱਛੇ ਨੂੰ। ਆ ਦੇਖੀਏ, ਜਿਹੜਾ ਕੁੰਡਾ ਪਹਿਲਾਂ ਸਿੱਧਾ ਸੀ ਉਹ ਤੇ ਸਿੱਧਾ ਆਊਗਾ, ਜਿਹੜਾ ਉਲਟਾ ਸੀ ਉਲਟਾ ਆਊਗਾ। ਆ ਦੇਖੀਏ, ਹੁਣ ਮੈਂ ਤੁਹਾਨੂੰ ਇਸੇ ਤਰ੍ਹਾਂ ਨਾ ਤੇ ਇੰਨਾ ਸਾਰਾ ਬਾਰਡਰ ਹੋ ਜਾਊਗਾ, ਫਿਰ ਮੈਂ ਦਿਖਾਉਂਦੀ ਇਹਨੂੰ ਬਣਾ ਕੇ। ਦੇਖੀਏ, ਬਾਰਡਰ ਆਪਣਾ ਹੋ ਗਿਆ। ਜਿੰਨਾ ਇਹ ਬਾਰਡਰ ਹੈ, ਇਹਦੇ ਜਿੰਨਾ ਆਪਣਾ ਬਾਰਡਰ ਕਰ ਲਿਆ। ਤੇ ਹੁਣ ਆਪਾਂ ਲਾਵਾਂਗੇ ਇਹਦੇ ਤੇ ਚਿੱਟਾ ਕਲਰ। ਉਲਟਾ ਸਿੱਧਾ ਹੀ ਬੁਣਨਾ, ਇਹ ਧਾਰੀਆਂ ਹੀ ਨੇ ਬਸ, ਹੋਰ ਕੁਛ ਨਹੀਂ ਹੈਗਾ। ਦੇਖੀਏ, ਚਿੱਟਾ ਆਹ ਨਾਲੇ ਲੈ ਕੇ ਜਾਵਾਂਗੇ ਆਪਾਂ ਧਾਗਾ। ਆ ਦੇਖੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਪੱਚੀ ਕੁੰਡੇ ਆਪਣੇ ਹੋ ਗਏ, ਪੱਚੀ ਆਪਣੇ ਇੱਧਰ। ਹੁਣ ਆਪਾਂ ਕੀ ਕਰਾਂਗੇ? ਇਹ ਪੱਚੀ ਕੁੰਡਿਆਂ ਦਾ ਆਪਣਾ ਇਕਵੰਜਾ ਕੁੰਡੇ ਨੇ, ਪੱਚੀ ਤੇ ਇੱਕ ਕੁੰਡਾ ਉੱਪਰ ਆ, ਇੱਧਰ ਆ ਗਿਆ। ਹੁਣ ਇਹਨੂੰ ਆਪਾਂ ਦੇਖੀਏ ਆ ਬਣਾਉਣਾ। ਇੱਕ ਧਾਗਾ ਉੱਤੇ ਜਿਹੀ ਲਪੇਟਾਂਗੇ, ਇਹ ਹੋ ਗਏ ਤਿੰਨ, ਧਾਗਾ ਉੱਤੇ ਲਪੇਟਾਂਗੇ, ਇਹ ਹੋ ਗਏ ਪੰਜ। ਦੇਖੀਏ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਹੋ ਗਏ। ਧਾਗਾ ਮੂਹਰੇ ਹੋਰ ਲਪੇਟਾਂਗੇ ਇੱਕ ਵਾਰੀ, ਇਹ ਹੋ ਗਏ ਆਪਣੇ ਸੱਤ। ਦੇਖੀਏ, ਸੱਤ ਕੁੰਡੇ ਆਪਣੇ ਬਣ ਗਏ। ਤੇ ਹੁਣ ਆਪਾਂ ਸਾਰੀ ਸਿੱਧੇ ਸਿੱਧੇ ਦੇਖੀਏ, ਹੁਣ ਆਪਾਂ ਸਾਰੀ ਉਹ ਸਿਲਾਈ ਇੱਦਾਂ ਸਿੱਧੀ ਸਿੱਧੀ ਬੁਣਾਂਗੇ।
ਓਏ ਉਹ ਤਾਂ ਹੈ, ਤੂੰ ਪਿਛਲਾ ਧੱਕਾ ਜਿਹਾ ਛੱਡ ਜਾਂਦਾ ਹੀ। ਉਹ ਭਾਜੀ, ਸੌ ਲੱਗੇ ਤੁਹਾਡੇ ਮਹਾਰਾਜ, ਮੈਂ ਤਾਂ ਕਦੇ ਪਹਿਲਵਾਨਾਂ ਨਹੀਂ ਕੀਤਾ ਯਾਰ।
ਇੱਕ ਵਾਰੀ ਭਰਾ ਮੇਰੀ ਗੱਲਬਾਤ ਹੋਈ ਉਹਨਾਂ ਨਾਲ, ਕਹਿੰਦਾ ਸਾਲ ਤੇ ਭੂਸੇ ਸਾਰਾ ਲੈ ਗਿਆ। ਕੋਈ ਨਾ ਛੋਟੇ, ਹੌਸਲਾ ਰੱਖ, ਪਰਵਾਹ ਨਾ ਕਰ, ਮੁੰਡਾ ਹੁਣ ਤੇਰੇ ਨਾਲ।
ਇਹਦੇ ਇਹ ਜਮਾਂ ਹੀ ਬਿਲਕੁਲ ਕੋਈ ਕਿਸੇ ਨੂੰ ਮਾੜਾ ਮੋਟਾ ਆਉਂਦਾ ਨਾ, ਉਹਦੀ ਕਰਕੇ ਆ ਇਹ ਜਰਾਬਾਂ, ਜਾਣੀ ਉਹ ਐਨ ਬੰਦਾ ਸੌਖੇ ਤਰੀਕੇ ਨਾਲ ਬੁਣ ਸਕਦੇ ਆਪਾਂ। ਡਿਜ਼ਾਇਨ ਜੇ ਨਹੀਂ ਵੀ ਆਉਂਦੇ ਅਤੇ ਆਪੇ ਡਿਜ਼ਾਇਨ ਫਿਰ ਆਉਣ ਲੱਗ ਜਾਂਦੇ ਨੇ। ਪਹਿਲਾਂ ਸ ਉਲਟੇ ਸਿੱਧੇ ਦੀਆਂ ਧਾਰੀਆਂ ਹੀ ਨੇ ਅਤੇ ਆਪਾਂ ਉਹਦੇ ਨਾਲ ਆਪਾਂ ਜਰਾਬਾਂ ਬੁਣ ਕੇ ਪੈਰਾਂ 'ਚ ਪਾ ਸਕਦੇ ਹਾਂ। ਦੇਖੀਏ, ਦੋ ਦੋ ਸਿਲਾਈਆਂ ਦੀ ਆਪਾਂ ਸਿਰਫ ਧਾਰੀਆਂ ਨੇ,
ਬਹੁਤ ਬੁਰੀ ਤਰ੍ਹਾਂ ਪੈ ਗਿਆ ਉਹਨਾਂ ਨੂੰ। ਮੈਂ ਕਹਿੰਦਾ ਤੂੰ
ਬਸ ਇੱਕਣੇ ਉਲਟੇ ਸਿੱਧੇ ਦੀਆਂ ਧਾਰੀਆਂ ਪੈਣੀਆਂ ਨੇ। ਕੋਈ ਇਹ 'ਚ ਡਿਜ਼ਾਇਨ ਨਹੀਂ, ਕੋਈ ਕੁਛ ਨਹੀਂ ਹੈਗਾ, ਇਹ ਧਾਰੀਆਂ ਹੀ ਨੇ ਬਸ ਉਲਟੇ ਸਿੱਧੇ ਦੀਆਂ।
ਇਹ ਤਾਂ ਗਲਤੀ ਹੋਈ। ਗੱਲ
ਅਣਜਾਣ ਬੰਦਾ ਜਿਵੇਂ ਆਉਂਦਾ ਨਹੀਂ ਕਿਸੇ ਨੂੰ, ਮਾੜੇ ਮੋਟੇ ਸਿਲਾਈਆਂ ਪਾਉਣੇ ਆਉਂਦੀਆਂ ਨੇ, ਉਹ ਬਹੁਤ ਸੌਖੇ ਤਰੀਕੇ ਨਾਲ ਬੁਣ ਸਕਦੀ ਹੈ।
ਮੈਂ ਜਿਹੜੀ ਕੁੜੀ ਨੂੰ ਪਸੰਦ ਕਰਦਾ ਸੀ ਜੀ, ਮੈਂ ਸਾਡੇ ਲੋਕ ਕਿਰਾਏ ਚੱਲ ਗਿਆ ਜੀ ਹੱਥ ਲਾਉਣਾ।
ਆਹ ਦੇਖੀਏ, ਹੁਣ ਆਪਾਂ ਇਹ ਕੁੰਡੇ ਜਿਹੜੇ ਆਹ ਧਾਗਾ ਆਪਾਂ ਪਿੱਛੇ ਕਰਾਂਗੇ, ਆਪਣਾ ਫਲਾਵਰ ਆਊਗਾ ਉਰੇ। ਬਾਕੀ ਤਾਂ ਸਿੱਧਾ ਸਾਰਾ ਹੀ ਆ। ਜਦ ਆਪਣੇ ਸੱਤ ਕੁੰਡੇ ਆਏ ਆਉਣੇ ਨੇ, ਇਹ ਆਪਾਂ ਧਾਗਾ ਪਿੱਛੇ ਲੈ ਕੇ ਜਾਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਆਪਣੇ ਹੋ ਗਏ। ਇਹ ਸੱਤ ਕੁੰਡੇ ਫਿਰ ਧਾਗਾ ਆਪਾਂ ਮੂਹਰੇ ਕਰਾਂਗੇ, ਫਿਰ ਆਪਾਂ ਸਾਰੀ ਸਿਲਾਈ ਉਲਟੀ ਪਾਵਾਂਗੇ। ਬਸ ਇਸੇ ਤਰ੍ਹਾਂ ਆਪਾਂ ਨੇ ਬਣਾਉਂਦੇ ਜਾਣਾ। ਜਦ ਆਪਣੀ ਚਿੱਟੀ ਸਿਲਾਈ ਆਉਣੀ ਆ ਅਤੇ ਉਹਦੇ ਵਿੱਚ ਇਹ ਫਲਾਵਰ ਬਣਨਾ। ਜ਼ਿਆਦਾ ਚਿੱਟੀ ਧਾਰੀ ਲਾਉਂਦੇ ਆਪਾਂ ਬਣਾਉਂਦੇ ਹਾਂ। ਦੂਈ ਸਿਲਾਈ ਦੇ ਵਿੱਚ ਕੁਛ ਨਹੀਂ ਕਰਨਾ, ਜਦ ਆਪਾਂ ਨੇ ਕਲਰ ਚੇਂਜ ਕਰਨਾ। ਆਹ ਦੇਖੀਏ, ਸਿਲਾਈ ਆਪਣੀ ਸਾਰੀ ਪੈ ਗਈ। ਹੁਣ ਆਪਾਂ ਇਹਦਾ ਕਲਰ ਚੇਂਜ ਕਰਨਾ। ਦੋ ਸਿਲਾਈਆਂ, ਦੋ ਦੋ ਸਿਲਾਈਆਂ ਦੀ ਧਾਰੀ ਆ। ਦੇਖੀਏ, ਹੁਣ ਆਪਾਂ ਗਰੀਨ ਕਲਰ ਲਾਵਾਂਗੇ।
ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਇਹ ਸਾਰੀ ਸਿਲਾਈ ਇੱਕਣੀ ਬਸ ਪੈਣੀ ਆ, ਸਾਰੀ ਉਲਟੇ ਦੀ ਉਲਟੇ ਦੀ ਸਿੱਧੇ ਦੀ। ਆਹ ਦੇਖੀਏ, ਸਾਰੇ ਕੁੰਡੇ ਆਪਾਂ ਨੇ ਸਾਰੀ ਸਿਲਾਈ ਉਹ ਇੱਕਣ ਬੁਣਨੀ ਹੈ। ਦੇਖੀਏ ਦੇਖੀਏ ਸੱਤੇ ਕੁੰਡੇ ਆਪਣੇ ਬੁਣ ਹੋ ਗਏ ਸਾਰੇ ਉੱਕਣੇ ਦੇ, ਕਿੰਨਾ ਵਧੀਆ ਫਲਾਵਰ ਬਣਿਆ ਹੈ। ਦੇਖੀਏ, ਸਿਲਾਈ ਆਪਣੀ ਆ ਵੀ ਪੈ ਗਈ। ਹੁਣ ਆ ਗਈ ਮੈਂ ਚਿੱਟੇ ਤੋਂ, ਤੁਹਾਨੂੰ ਇੱਕ ਸਿਲਾਈ 'ਚ ਹੋਰ ਦੱਸੂਗੀ ਮੈਂ ਇਹੀ ਡਿਜ਼ਾਈਨ ਬਣਾ ਕੇ, ਜਿਹੜਾ ਆਪਣਾ ਧਾਰੀ ਬਣਾਉਣੀ ਹੈ ਚਿੱਟੇ ਦੀ। ਆ ਦੇਖੀਏ, ਹੁਣ ਆਪਾਂ ਕਲਰ ਚੇਂਜ ਕਰਾਂਗੇ।
ਸਾਰਾ ਪਿੰਡ ਦੱਸਣਾ ਜੀ। ਤੇ ਜੇ ਜਦੋਂ ਮੁਲਾਜ਼ਮਾਂ ਤੇ ਜਾ ਨਹੀਂ ਜਾਂਦਾ ਤਾਂ ਵੀ ਤਾਂ ਕੋਈ ਗੱਲ ਨਹੀਂ, ਵਾਲੀ ਗੱਲ ਹੀ ਨਹੀਂ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ। ਹੁਣ ਆਪਣੇ ਪੱਚੀ ਹੋ ਗਏ। ਹੁਣ ਆਪਣੇ ਜਿਹੜੇ ਸੱਤ ਕੁੰਡੇ ਬਣਾਏ ਸੀਗੇ ਇਹ, ਉਹਦੇ ਵਿੱਚੋਂ ਤਿੰਨ ਕੁੰਡੇ ਆਪਾਂ ਹੋਰ ਲਵਾਂਗੇ। ਇਹ ਹੋ ਜਾਣੇ ਨੇ ਆਪਣੇ ਅਠਾਈ ਕੁੰਡੇ ਹੋ ਜਾਣੇ ਨੇ। ਅਠਾਈ ਕੁੰਡੇ ਇੱਧਰ ਹੋਣੇ, ਅਠਾਈ ਇੱਧਰ। ਇਹ ਸੱਤ ਕੁੰਡਿਆਂ ਦੇ ਵਿੱਚੋਂ ਤਿੰਨ ਕੁੰਡੇ ਆਪਾਂ ਹੋਰ ਬੁਣਾਂਗੇ। ਦੇਖੀਏ, ਸਤਾਈ, ਆਹ ਹੋ ਗਏ ਅਠਾਈ ਅਤੇ ਆਹ ਆਪਣਾ ਸੱਤਵਾਂ ਕੁੰਡਾ। ਅਤੇ ਹਰ ਵਾਰੀ ਇਸੇ ਤਰ੍ਹਾਂ ਜਦ ਆਪਣੇ ਸੱਤ ਕੁੰਡੇ ਬਣਨੇ, ਤਿੰਨ ਤਿੰਨ ਕੁੰਡੇ ਹਰ ਵਾਰੀ ਬਦਲਣੇ ਨੇ ਇਹ ਆਪਣੇ ਬਸ। ਬਾਕੀ ਇੱਧਰ ਕੁਛ ਨਹੀਂ, ਇੱਧਰ ਧਾਰੀਆਂ ਨੇ ਉਲਟੇ ਸਿੱਧੇ ਦੀਆਂ। ਇੱਥੇ ਆ ਕੇ ਸੱਤਵੇਂ ਕੁੰਡੇ ਦੇ ਵਿੱਚ ਆਪਾਂ ਤਿੰਨ ਤਿੰਨ, ਹਰ ਵਾਰੀ ਤਿੰਨ ਕੁੰਡੇ ਆਪਾਂ ਨੇ ਇੱਧਰ ਲੈ ਲਿਆ ਕਰਨੇ ਨੇ। ਸੱਤਵੇਂ ਕੁੰਡੇ 'ਚ ਫੇਰ ਫਲਾਵਰ ਬਣਾਉਣਾ। ਆ ਦੇਖੀਏ, ਹੁਣ ਆਪਾਂ ਉੱਕਣੇ ਫੇਰ ਬਣਾਵਾਂਗੇ। ਇੱਕ ਆਹ ਆਹ ਪਾ ਕੇ ਆਪਣੇ ਤਿੰਨ ਕੁੰਡੇ ਹੋ ਜਾਂਦੇ ਨੇ। ਦੇਖੀਏ, ਆਹ ਪਾ ਕੇ ਪੰਜ, ਸੱਤ, ਦੇਖੀਏ ਸੱਤ ਕੁੰਡੇ ਆਪਣੇ ਹੋ ਗਏ। ਬਸ ਇਸੇ ਤਰ੍ਹਾਂ ਆਪਾਂ ਬਣਾਉਣਾ, ਫਿਰ ਧਾਗਾ ਆਪਾਂ ਨੇ ਪਿੱਛੇ ਰੱਖਣਾ ਇਹ। ਬਸ ਸਾਰੀ ਸਿਲਾਈ ਸਿੱਧੀ, ਉਲਟੇ ਸਿੱਧੇ ਦੀ ਬਹੁਤ ਸੌਖੇ ਤਰੀਕੇ ਨਾਲ ਬਣਦੀਆਂ ਨੇ ਇਹ। ਬੜੀਆਂ ਛੋਟੀਆਂ ਜਿਵੇਂ ਮਰਜ਼ੀ ਬਣਾ ਲਓ, ਆਪਣੇ ਬੱਚਿਆਂ ਖਾਤਰ ਬਣਾਓ, ਛੋਟੇ ਛੋਟਿਆਂ ਖਾਤਰ ਬਣਾਓ, ਆਪਣੇ ਖਾਤਰ ਬਣਾਓ। ਇਹ ਚੱਪਲ ਨਾਲ ਪੈਣੇ ਵਾਲੀ ਆ, ਅੰਗੂਠੇ ਵਾਲੀ ਜਰਾਬ ਆ ਇਹ, ਜਿਵੇਂ ਮਰਜ਼ੀ ਆਪਾਂ ਘਰ ਪਾ ਕੇ ਫਿਰੀ ਸਕਦੇ ਹਾਂ। ਇਹ ਦੇਖੀਏ ਹੁਣ ਆ ਗਈ ਆਪਣੀ ਉਲਟੀ ਸਿਲਾਈ। ਦੋ ਦੋ ਸਿਲਾਈਆਂ ਦੇ ਡਿਜ਼ਾਈਨ ਆ ਇਹ ਆਪਣਾ ਪੈਂਦਾ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਆਹ ਹੋ ਗਏ ਅਠਾਈ। ਅਠਾਈ ਕੁੰਡੇ ਸੀਗੇ ਆਪਣੇ, ਸੱਤ ਕੁੰਡੇ ਆਪਣੇ ਆਏ ਆ ਗਏ ਹੁਣ ਵਿਚਾਲੇ। ਧਾਗਾ ਪਿੱਛੇ ਕਰਾਂਗੇ ਇਹਨੂੰ, ਉਸੇ ਤਰ੍ਹਾਂ ਆਪਾਂ ਬੁਣਾਂਗੇ ਇਹਨੂੰ ਧਾਗਾ ਕੱਲਾ ਕੱਲਾ ਕਰਕੇ। ਆ ਦੇਖੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਹੋ ਗਏ ਆਪਣੇ। ਧਾਗਾ ਆਪਾਂ ਮੂਹਰੇ ਕਰਾਂਗੇ ਉੱਕਣੇ, ਫਿਰ ਇਹਨੂੰ ਸਾਰੀ ਸਿਲਾਈ ਉਲਟੀ। ਬਸ ਇਸੇ ਤਰ੍ਹਾਂ ਬਣਾਉਣਾ, ਆਹੀ ਡਿਜ਼ਾਈਨ ਆ ਆਪਣਾ, ਬਾਕੀ ਹੈਗਾ ਸਾਰਾ ਉਲਟੇ ਸਿੱਧੇ ਦਾ। ਦੇਖੀਏ ਆਪਣਾ ਫਲਾਵਰ ਬਣਦਾ, ਦੂਜੇ ਫਲਾਵਰ ਨੂੰ ਆ ਗਏ। ਹੁਣ ਮੈਂ ਇਸੇ ਤਰ੍ਹਾਂ ਨਾ ਪਾ ਕੇ ਜਦ ਮੈਂ ਇਸੇ ਤਰ੍ਹਾਂ ਅੱਠ ਫਲਾਵਰ ਹੋ ਜਾਣਗੇ ਨਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਦ ਨੂੰ ਮੈਂ ਇਹਨੂੰ ਬਣਾ ਲਵਾਂ। ਅੱਠ ਫਲਾਵਰ ਮੇਰੇ ਹੋ ਜਾਣਗੇ, ਫਿਰ ਤੁਹਾਨੂੰ ਉਦੋਂ ਬਾਅਦ ਦਿਖਾਉਂਦੀ ਹਾਂ ਵੀ ਆਪਾਂ ਉੱਤੇ ਇਹਦਾ ਕੀ ਕਰਨਾ। ਅਤੇ ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ ਇਹ, ਬਹੁਤ ਵਧੀਆ, ਜਮਾਂ ਹੀ ਸਿੱਧੇ ਉਲਟੇ ਪੁੱਠੇ ਸਿੱਧੇ ਦੀ ਇਹ ਜਰਾਬ ਆ। ਤੁਸੀਂ ਬਹੁਤ ਆਸਾਨੀ ਨਾਲ ਬੁਣ ਸਕਦੇ ਹੋ। ਦੇਖੀਏ ਮੇਰਾ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗੂਗਾ ਨਾ, ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਕਮੈਂਟ ਲਾਇਕ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿਹੋ ਜਿਹੀ ਲੱਗੀ ਆ ਇਹ। ਅਤੇ ਬਾਕੀ ਸਬਸਕ੍ਰਾਈਬ ਜੇ ਨਹੀਂ ਕਰਿਆ ਤੁਸੀਂ ਉਹ ਵੀ ਕਰ ਲਿਓ।
ਮੈਂ ਤੁਹਾਨੂੰ ਹੁਣ ਸਾ ਇਹ ਅੱਠ ਪਾ ਕੇ ਨਾ ਦਿਖਾਉਂਦੀ ਹੈਗੀ। ਆਪਣੀਆਂ ਸਾਰੇ ਫਲਾਵਰ ਪੈ ਗਏ, ਲਾਈਨਾਂ ਪੈ ਗਈਆਂ ਆਪਣੀਆਂ ਸਾਰੀਆਂ, ਅੱਠ ਲਾਈਨਾਂ ਬਣਾਈਆਂ ਨੇ ਮੈਂ। ਜਿਵੇਂ ਕਿ ਇਹ ਚਿੱਟੇ ਦੇ ਨਾਲ ਫਲਾਵਰ ਪੈਂਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਹੋ ਗਏ। ਹੁਣ ਆਪਾਂ ਧਾਗਾ ਲਾ ਲਿਆ ਦੂਜਾ। ਹੁਣ ਇਹਨੂੰ ਮੈਂ ਦਿਖਾਉਂਦੀ ਹਾਂ ਆਪਾਂ ਕੀ ਕਰਾਂਗੇ ਸਿਲਾਈ ਪਾ ਕੇ। ਪਹਿਲਾਂ ਸਿਲਾਈ ਇੱਕ ਪੈਣੀ ਆ ਸਾਰੀ, ਉਹ ਇਹ ਸਿੱਧੀ ਓ ਸਿੱਧੀ ਪੈਣੀ ਆ, ਕੁਛ ਨਹੀਂ ਇਹਨੂੰ ਆਪਾਂ ਨੇ ਕਰਨਾ। ਇਹ ਤਾਂ ਇਸ ਕਲਰ ਦੇ ਵਿੱਚ ਤਾਂ ਆਪਾਂ ਕੁਛ ਵੀ ਨਹੀਂ ਨਾਲੇ ਵਧਾਉਂਦੇ ਘਟਾਉਂਦੇ ਨਹੀਂ ਹੈਗੇ। ਇਹਦੇ ਵਿੱਚ ਆਪਾਂ ਨੇ ਸਿੱਧੀ ਓ ਸਿਲਾਈ ਪਾਉਣੀ ਆ। ਇਹ ਸਾਰੀ ਉਹ ਸਿਲਾਈ ਆਪਾਂ ਨੇ ਪਾਉਣੀ ਆ। ਇਹ ਇੱਥੇ ਤੱਕ ਪਾ ਕੇ ਦਿਖਾਉਣੀ ਆ ਮੈਂ ਤੁਹਾਨੂੰ ਸਿਲਾਈ। ਇੱਕ ਇਹ ਪੈਣੀ ਆ ਆਪਾਂ ਜਿਹੜੀ ਆ ਇਹਦੀ ਗ੍ਰੀਨ ਕਲਰ ਦੀ ਸਿਰੇ ਤੱਕ ਸਿਲਾਈ ਪਾਵਾਂਗੇ, ਇੱਕ ਆਪਾਂ ਪਾਵਾਂਗੇ ਉਲਟੀ। ਇਹ ਸਿਲਾਈ ਆਪਾਂ ਅੱਧ ਤੱਕ ਕਰਾਂਗੇ, ਉਲਟੀ ਸਿਲਾਈ ਆ ਇਹ।
चूरदार
ਦੇਖੀਏ, ਆਪਣਾ ਅੱਧ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਥੇ ਹੀ ਬੈਕ ਕਰਾਂਗੇ ਸਿਲਾਈ ਨੂੰ, ਇੱਧਰਲੀ ਸਾਈਡ ਲੈ ਕੇ ਆਵਾਂਗੇ। ਇਹਦੀਆਂ ਆਪਾਂ ਉਲਟੀਆਂ ਉਲਟੀਆਂ ਬਸ ਐਸੇ ਤਰ੍ਹਾਂ ਸਾਰੀ ਸਿਲਾਈ ਉਲਟੀਆਂ ਉਲਟੀਆਂ ਵੱਟਾਂ ਪੈਣੀਆਂ ਨੇ, ਕੁਛ ਨਹੀਂ ਕਰਨਾ ਹਜੇ ਆਪਾਂ ਨੇ ਇਹਨਾਂ ਨੂੰ। ਆਪਾਂ ਚਾਰ ਸਿਲਾਈਆਂ ਤੱਕਰ ਜਾਂ ਅੱਠ ਸਿਲਾਈਆਂ ਪੈਣਗੀਆਂ, ਚਾਰ ਆਪਾਂ ਉਲਟੀਆਂ ਵੱਟਾਂ ਜਿਹੜੀ ਲਾਈਨਾਂ ਨੇ ਆਪਣੀ ਚਾਰ ਪੈ ਜਾਣਗੀਆਂ। ਫੇਰ ਆਪਾਂ ਤੈਨੂੰ ਦੱਸੂਗੀ ਇਹਦਾ ਕੀ ਕਰਨਾ। ਹਜੇ ਬਸ ਕੁਛ ਨਹੀਂ ਕਰਨਾ, ਇੱਥੋਂ ਅੱਧ ਤੋਂ ਹੀ ਲੈ ਕੇ ਜਾਣਾ ਮੋੜ ਕੇ। ਇਹ ਆਪਾਂ ਅੱਧੀ ਸਾਈਡ ਬੁਣਨੀ ਆ।
ਦੇਖੀਏ, ਸਿਲਾਈ ਆਪਣੀ ਆਪ ਪੈ ਚੱਲੀ। ਦੇਖੀਏ, ਸਿਲਾਈ ਫੇਰ ਆਪਣੀ ਉਲਟੀ ਆ ਗਈ। ਇਹ ਬਸ ਸਾਰੀਆਂ ਸਿਲਾਈਆਂ ਜਣੀ ਉਲਟੀਆਂ ਹੀ ਪੈਣੀਆਂ ਨੇ। ਇਹ ਆਪਾਂ ਨੇ ਬਸ ਇੱਦਾਂ ਹੀ ਪਾਉਣੀਆਂ, ਸਾਰੀ ਸਿਲਾਈ ਉਲਟੀ ਹੈ। ਸਾਰੀਆਂ ਸਿਲਾਈਆਂ ਉਲਟੀਆਂ ਪਾਵਾਂਗੇ ਆਪਾਂ, ਅੱਧ ਤੁੱਕਰ ਬੁਣਦੇ ਆ ਇਹ ਇਹ ਇੱਥੇ ਤੱਕਰ। ਆ ਦੇਖੀਏ, ਆਹ ਉਲਟੀਆਂ ਉਲਟੀਆਂ ਵੱਟਾਂ ਹੀ ਪੈਣੀਆਂ ਨੇ। ਆ ਦੇਖੀਏ, ਇੱਕ ਵੱਟ ਪੈ ਗਈ ਆਪਣੀ। ਬਸ ਇੱਦਾਂ ਹੀ ਪਾਉਣੀਆਂ ਨੇ। ਮੈਂ ਜਦ ਚਾਰ ਵੱਟਾਂ ਪੈ ਜਾਣਗੀਆਂ, ਫਿਰ ਤੁਹਾਨੂੰ ਦਿਖਾਉਣੀ ਆ ਕੀ ਕਰਨਾ ਇਹਦਾ। ਦੇਖੀਏ, ਚਾਰ ਸਿਲਾਈਆਂ ਆਪਣੀਆਂ ਪੈ ਗਈਆਂ। ਇਹ ਜਾਣੀ ਕਿ ਮਤਲਬ ਸਿਲਾਈਆਂ ਤਾਂ ਆਪਣੀਆਂ ਅੱਠ ਹੋ ਗਈਆਂ। ਇਹ ਉਲਟੀਆਂ ਉਲਟੀਆਂ ਜਿਹੜੀ ਲਾਈਨਾਂ ਬਣਾਈਆਂ ਨੇ ਆਪਾਂ ਨੇ, ਇਹ ਚਾਰ ਹੋ ਗਈਆਂ। ਹੁਣ ਮੈਂ ਕੀ ਕਰੂੰਗੀ, ਦੇਖਿਓ, ਇੱਕ, ਦੋ, ਤਿੰਨ, ਆ ਚਾਰ। ਚਾਰ ਕੁੰਡਿਆਂ ਤੋਂ ਬਾਅਦ ਦੋ ਦਾ ਇੱਕ ਕਰੂੰਗੀ ਮੈਂ, ਦੋ ਦਾ ਇੱਕ। ਅਤੇ ਆਪਾਂ ਨੇ ਹਰ ਉਲਟੀ ਸਿਲਾਈ ਨੂੰ ਮਤਲਬ ਦੋ ਦਾ ਇੱਕ ਕਰਨਾ, ਉਹ ਤਿੰਨ ਕੁੰਡੇ ਘਟਾਉਣੇ ਬਸ, ਤਿੰਨ ਵਾਰ, ਉਹ ਵੀ ਜ਼ਿਆਦਾ ਵਾਰ ਨਹੀਂ, ਤਿੰਨ ਵਾਰ ਇਹ ਕੁੰਡੇ ਆਪਾਂ ਘਟਾਉਣੇ ਨੇ। ਤਿੰਨ ਕੁੰਡੇ ਘਟਾਉਣੇ ਨੇ ਆਪਾਂ ਨੇ ਉਲਟੀ ਸਿਲਾਈ 'ਚ। ਦੂਈ ਸਾਈਡ 'ਤੇ ਸਿੱਧੀ ਸਿਲਾਈ ਆਉਂਦੀ ਹੁੰਦੀ, ਉਹ ਸਿੱਧੀ 'ਚ। ਇਸੇ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਕਿ ਸਿਲਾਈ ਆਪਣੀ ਪੈ ਗਈ ਵੀ। ਪਹਿਲਾਂ ਆਪਾਂ ਨੇ ਇੱਕ ਕੁੰਡਾ ਘਟਾਇਆ ਸੀ, ਹੁਣ ਆਪਾਂ ਇਹਨੂੰ ਇੱਧਰਲੇ ਸਾਈਡ ਕਰਕੇ ਅਤੇ ਜਦੋਂ ਉਲਟੀ ਸਾਈਡ ਉਲਟੀ ਸਾਈਡ 'ਤੇ ਆਪਣੇ ਚਾਰ ਕੁੰਡੇ ਬੁਣ ਕੇ ਆਪਾਂ ਇੱਕ ਕੁੰਡਾ ਫੇਰ ਘਟਾਵਾਂਗੇ। ਇਸੇ ਤਰ੍ਹਾਂ ਦੇਖੀਏ, ਚਾਰ ਕੁੰਡੇ ਬੁਣ ਲਏ ਆਪਾਂ ਨੇ, ਫੇਰ ਆਪਾਂ ਦੋ ਦਾ ਇੱਕ ਕਰਾਂਗੇ ਇੱਥੋਂ। ਇਹ ਅੱਡੀ ਵਾਲੀ ਸਾਈਡ ਆ, ਜਿਹਦੇ ਪਾਸੇ ਅੱਡੀ ਆਉਂਦੀ ਆ। ਬਾਕੀ ਮੈਂ ਤੁਹਾਨੂੰ ਆਹ ਸਿਲਾਈ ਇੱਥੇ ਤੱਕਰ ਪਾ ਕੇ ਉਲਟੀ ਨੂੰ ਫਿਰ ਫੇਰ ਦਿਖਾਉਣੀ ਹੈ। ਸਿਲਾਈ ਆਪਣੀ ਪੈ ਗਈ। ਹੁਣ ਆਪਾਂ ਫੇਰ ਆ ਗਏ ਉਲਟੀ ਸਾਈਡ ਨੂੰ ਅਤੇ ਆਪਾਂ ਨੇ ਪਹਿਲਾਂ ਦੇਖੀਏ, ਪਤਾ ਲੱਗ ਨਾ, ਪਹਿਲਾਂ ਆਪਾਂ ਨੇ ਦੋ ਕੁੰਡੇ ਘਟਾਏ ਹੋਏ ਨੇ, ਕਾ ਇੱਕ ਇਸ ਵੱਟ ਨੂੰ, ਇੱਕ ਕੁੰਡਾ ਆਪਣਾ ਰਹਿ ਗਿਆ, ਆਪਾਂ ਇੱਕ ਕੁੰਡਾ ਹੋਰ ਘਟਾਵਾਂਗੇ। ਬਸ ਤਿੰਨੇ ਕੁੰਡੇ ਘਟਾਵਾਂਗੇ। ਚਾਰ ਕੁੰਡੇ ਬੁਣ ਕੇ ਅਤੇ ਆਪਾਂ ਤਿੰਨ ਤਿੰਨ ਕੱਲਾ ਕੱਲਾ ਕੁੰਡਾ ਆਪਾਂ ਚਾਰ ਵਾਰ 'ਚ ਘਟਾਉਣਾ, ਤਿੰਨ ਵਾਰ 'ਚ। ਚਾਰ ਕੁੰਡੇ ਬੁਣ ਕੇ, ਆ ਦੇਖੀਏ, ਚਾਰ ਕੁੰਡੇ ਬੁਣ ਲਏ, ਦੋ ਦਾ ਇੱਕ ਫੇਰ ਕਰਤਾ। ਹੁਣ ਕੁਛ ਨਹੀਂ ਕਰਨਾ ਆਪਾਂ ਨੇ, ਕੋਈ ਕੁੰਡਾ ਨਹੀਂ ਘਟਾਉਣਾ, ਕੋਈ ਕੁਛ ਨਹੀਂ ਕਰਨਾ।
ਤੇ ਮੈਂ ਤੁਹਾਨੂੰ ਹੁਣ ਸਿਲਾਈ ਪਾ ਕੇ ਫੇਰ ਦਿਖਾਉਣੀ ਜਦ ਮੈਂ ਦੂਜੀ ਸਾਈਡ ਆਉਣੀ ਆ। ਸੱਤ ਸਿਲਾਈਆਂ ਆਪਣੀਆਂ ਹੋ ਗਈਆਂ ਹੁਣ। ਹੁਣ ਇਹਨੂੰ ਆਪਾਂ ਕੀ ਕਰਾਂਗੇ ਦੇਖੀਏ। ਚਾਰ ਸਿਲਾਈਆਂ ਪਾ ਕੇ ਤਾਂ ਪਹਿਲਾਂ ਇੱਕ ਇੱਕ ਕੁੰਡਾ ਘਟਾਇਆ, ਉਰੋਂ ਚਾਰ ਸਿਲਾਈਆਂ ਪਾਤੀਆਂ, ਚਾਰ ਕੁੰਡੇ ਬੁਣ ਕੇ, ਚਾਰ ਕੁੰਡੇ ਬੁਣ ਕੇ ਇੱਕ ਇੱਕ ਕੁੰਡਾ ਆਪਾਂ ਨੇ ਘਟਾਇਆ ਤਿੰਨ ਵਾਰ, ਤਿੰਨ ਕੁੰਡੇ ਘਟ ਗਏ ਤੇ ਸੱਤ ਸਿਲਾਈਆਂ ਪੈ ਗਈਆਂ ਆਪਣੀਆਂ। ਇਹ ਸੱਤ ਸਿਲਾਈਆਂ ਜਾਂ ਪੂਰੀਆਂ ਹੋਣ ਤੋਂ ਬਾਅਦ ਹੁਣ ਇਹਨੂੰ ਆਪਾਂ ਕੀ ਕਰਾਂਗੇ, ਆਪਾਂ ਚਾਰ ਕੁੰਡੇ ਦੋ ਦਾ ਇੱਕ ਕਰਾਂਗੇ। ਆ ਦੇਖੀਏ, ਦੋ ਦਾ ਇੱਕ, ਤਿੰਨ,
ਮੇਰੇ ਕੋਲ ਹੈਗਾ ਨਹੀਂ
ਆਹ ਹੋ ਗਏ ਚਾਰ। ਦੇਖੀਏ ਆਪਾਂ ਚਾਰ ਕੁੰਡੇ ਘਟਾਤੇ। ਹੁਣ ਇਹ ਕੁਛ ਨਹੀਂ ਕਰਨਾ ਆਪਾਂ। ਚਾਰ ਕੁੰਡਿਆਂ ਤੋਂ ਬਾਅਦ ਆਪਾਂ ਨੇ ਤਿੰਨ ਵੱਟਾਂ ਜੀਆਂ ਜਿਹੜੀਆਂ ਪਾਈਆਂ ਹੋਈਆਂ ਨੇ ਉਲਟੀਆਂ ਉਲਟੀਆਂ ਵਾ ਇਹ ਲਾਈਨਾਂ, ਇਹ ਆਪਾਂ ਤਿੰਨ ਬਣਾਉਣੀਆਂ ਨੇ ਤੇ ਆਪਾਂ ਨੇ ਇਹ ਦਸ ਕਰਨੀਆਂ ਨੇ।
Don't stop, don't.
ਜੇ ਆਪਾਂ ਕੋਈ ਹਲਕੇ ਪੈਰ ਖਾਤਰ ਤਾਂ ਅੱਠ ਵੱਟਾਂ ਪਾਇਓ, ਜੇ ਪੈਰ ਭਾਰੀ ਆ ਤਾਂ ਆਪਾਂ ਨੇ, ਮੈਂ ਤਾਂ ਫੁੱਲ ਸਾਈਜ਼ ਬਣਾਇਆ ਇਹ, ਜੇ ਘੱਟ ਪਾਉਣੀਆਂ ਤਾਂ ਅੱਠ ਬਹੁਤ ਨੇ ਇਹ ਪਾਉਣ ਨੂੰ। ਇੱਕ ਸਾਈਡ ਆਪਣੀ ਹੋ ਗਈ ਤਿਆਰ। ਦੇਖੀਏ ਦਸ ਇਹ ਆਪਣੀਆਂ ਲਾਈਨਾਂ ਹੋ ਗਈਆਂ, ਵੱਟਾਂ ਉਲਟੀਆਂ ਉਲਟੀਆਂ ਦਸ ਬਣਾਈਆਂ ਨੇ ਇਹ। ਸੱਤ ਬਣਾ ਕੇ ਤਾਂ ਮੈਂ ਇਹ ਚਾਰ ਕੁੰਡੇ ਘਟਾਏ ਨੇ, ਤਿੰਨ ਵੱਟਾਂ ਆਪਾਂ ਨੇ ਉੱਪਰ ਪਾਈਆਂ ਨੇ। ਕਿਉਂ ਹੁਣ ਮੈਂ ਤਿੰਨ ਤਿੰਨ ਕੁੰਡੇ ਇੱਧਰੋਂ ਘਟਾਏ ਨੇ ਬਸ, ਬਾਕੀ ਉਲਟਾ ਸਿੱਧਾ ਹੀ ਆ, ਹੋਰ ਕੁਛ ਨਹੀਂ ਕਰਿਆ ਇਹ 'ਚ। ਤੇ ਹੁਣ ਮੈਂ ਦੂਆ ਵੀ ਤਿਆਰ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਗੀ। ਜਦ ਤੱਕ ਲਈ ਧੰਨਵਾਦ।